ਸਤਿ ਸ਼੍ਰੀ ਅਕਾਲ ਜੀ, ਜਗਦੀਪ dairy farm ਤੇ ਅੱਜ ਨਵਾਂ ਲੋਡ ਲੈ ਕੇ ਤੋਕੜਾਂ ਗੱਬਣਾਂ ਦਾ ਹਾਜ਼ਰ ਆ। ਤੋਕੜਾਂ ਗੱਬਣਾਂ ਉਹ ਆਪਣੇ ਕੋਲ ਜਿਹੜੀ ਚੈਂਪੀਅਨ, ਮਤਲਬ 23 23, 24 24 ਕਿਲੋ ਆਪਣੇ ਫਾਰਮ ਤੇ ਦੁੱਧ ਕੱਢ ਕੇ ਗਈ ਆ। ਬਾਕੀ ਇਹਦਾ ਰਿਕਾਰਡ ਦੀ ਅੱਜ ਗੱਲ ਕਰਦੇ ਆ, ਰਿਕਾਰਡ ਪੂਰਾ ਸਾਡੇ ਕੋਲ, ਮਤਲਬ ਤਾਜੀ ਦਾ ਪੂਰਾ ਸਾਡੇ ਕੋਲ ਮਿਲ ਸਕਦਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਇਹ ਟਾਈਮ ਤੇ ਆਪਾਂ ਦੂਜੇ ਦਾ ਟੌਪ ਕਲਾਸ ਦਿਖਾਵਾਂਗੇ ਝੋਟੀਆਂ ਤੋਕੜਾਂ ਗੱਬਣਾਂ ਦੀਆਂ। ਤੇ ਜੇ ਕਿਸੇ ਵੀਰ ਭਰਾ ਨੇ ਲੀਲੀ ਲੈਣੀ, ਲੀਲੀ ਵੀ ਆਪਣੇ ਫਾਰਮ ਤੇ ਮਿਲ ਸਕਦੀ ਆ। ਆਓ ਪਹਿਲੇ ਝੋਟੀ ਦੀ ਆਪਾਂ ਕਰਦੇ ਆਂ ਇਹਦੀ ਗੱਲਬਾਤ ਝੋਟੀ ਦੀ ਦੀਆਂ। ਤੇ ਝੋਟੀ ਆਪਣੇ ਕੋਲ ਟੌਪ ਕਲਾਸ ਆ। ਸਤਿ ਸ਼੍ਰੀ ਅਕਾਲ ਜੀ, ਜਗਦੀਪ dairy farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਇੰਨਾ ਮਾਣ ਤੇ ਸਾਨੂੰ ਪਿਆਰ ਬਖਸ਼ਿਆ। ਇਹ ਝੋਟੀ ਦੀ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਵੀਰੇ। ਸਭ ਤੋਂ ਪਹਿਲਾਂ ਝੋਟੀ ਅਸੀਂ ਉਹ ਲੈਂਦੇ ਆ ਆਪਣੇ ਫਾਰਮ ਤੇ ਗਈ ਵਾਪਸ ਲੈਂਦੇ ਆ, ਜਿਹੜੀ ਸਾਡੇ ਫਾਰਮ ਤੇ ਦੁਬਾਰੇ ਵਾਪਸ ਆਈ ਹੋਵੇ। ਇਹ ਝੋਟੀ ਨੇ ਮਤਲਬ 22 ਤੋਂ 23 ਕਿਲੋ ਦੁੱਧ ਸਾਡੇ ਫਾਰਮ ਤੇ ਦੁੱਧ ਕੱਢ ਕੇ ਗਈ ਆ। ਤੇ ਇਹਦੀ ਸਾਡੇ ਕੋਲ ਗੱਭਣ ਦੀ ਵੀ ਵੀਡੀਓ ਹੈਗੀ ਆ। ਆਪਾਂ ਸਾਰਾ ਮਤਲਬ ਜਿਹੜੀ ਸਾਡੇ ਕੋਲ ਝੋਟੀ ਹੋਊਗੀ, ਉਹਦਾ ਆਪਾਂ ਨਾਲ ਪ੍ਰੂਫ ਦਿੰਦੇ ਆ ਵੀ ਜਿਹੜੀ ਜਿਹੜੀ ਸਾਡੇ ਫਾਰਮ ਤੇ ਮਤਲਬ ਤਾਜੀ ਵੇਚ ਕੇ ਜਾਂਦੀ ਆ। ਤੇ ਆਪਾਂ ਇਹ ਝੋਟੀ ਦਾ ਨਾਲ ਆਪਾਂ ਪ੍ਰੂਫ ਪੂਰਾ ਨਾਲ ਚਲਾਵਾਂਗੇ, ਜਿਹੜੀ ਗੱਲ ਕਰਨ ਵਾਲੀ ਆ। ਇਹ ਝੋਟੀ ਤਾਜੀ ਆ ਤੇ ਸਾਡੇ ਫਾਰਮ ਤੇ ਜਦੋਂ ਗੱਭਣ ਸਾਡੇ ਕੋਲ ਗਈ, ਜਿਹੜੀ ਗੱਲ ਕਰਨ। ਇਹ ਗੱਭਣ ਝੋਟੀ ਆਪਾਂ ਗੱਭਣ ਲਈ, ਸਾਡੇ ਕੋਲ ਆਣ ਕੇ ਸੂਈ, ਆਪਾਂ ਕੰਡੇ ਨਾਲ ਦੁੱਧ ਦਾ 23 ਤੋਂ 24 ਕਿਲੋ ਮਿਣ ਕੇ ਦਿੱਤਾ ਇਹ ਝੋਟੀ ਦਾ ਦੀਆਂ ਪੂਰਾ। ਜੇ ਵੀਰ ਭਰਾ ਨੂੰ ਸਾਡੇ ਕੋਲ ਪ੍ਰੂਫ ਲੈਣਾ, ਮੰਨ ਲਓ ਇਹਦੀ ਗੱਭਣ ਦੀ ਵੀ ਵੀਡੀਓ ਵੇਖ ਸਕਦਾ, ਇਹਦੀ ਸੂਈ ਤੋਂ ਬਾਅਦ ਚ ਵੀ ਵੀਡੀਓ ਵੇਖ ਸਕਦਾ ਦੀਆਂ, ਤੇ ਮਿਲਕ ਦੀ ਵੀ ਇਹਦੀ ਵੀਡੀਓ ਵੇਖ ਸਕਦਾ, ਸਾਰੀ ਇਹਦੀ ਵੀਡੀਓ। ਮਤਲਬ ਇੱਕ ਤੇ ਕਹਿ ਦਈਦਾ ਨਾ ਵੀ ਸ਼ੇਰ ਸ਼ੇਰ ਨੂੰ ਦੀ ਬਾਹਲੀ ਵੱਡੀ ਝੋਟੀ ਆ ਵੀਰੇ। ਜੇ ਕੱਚ ਪੁਣੇ ਦੀ ਗੱਲ ਕਰਦੇ ਆ ਵੀਰੇ, ਇੰਨਾ ਕੁ ਕੱਚ ਪੁਣਾ, ਅੱਜ ਵੀ ਦੁੱਧ ਇਹਦੇ ਕੋਲ ਪਰਮਾਤਮਾ ਨੇ ਮਿਹਰ ਰੱਖੇ 14, 14.5 ਕਿਲੋ ਤੋਕੜ ਕੋ ਦੁੱਧ ਤਿਆਰ ਆ।
ਅੱਜ ਵੀ ਸੱਜਰਾਂ ਜਿੰਨਾ ਦੁੱਧ ਹੈ।
ਸੱਜਰਾਂ ਜਿੰਨਾ ਅੱਜ ਵੀ ਦੁੱਧ ਤਿਆਰ ਹੈ ਦੀਆਂ। ਤੇ ਜੇ ਗੱਭਣ ਦੀ ਗੱਲ ਕਰਦੇ ਆ ਵੀਰੇ, ਹਾਂਜੀ। ਇਹ 3.5 ਤੋਂ ਮੰਨ ਲਾ ਚੌਥਾ ਇਹਨੂੰ ਮਹੀਨਾ ਲੱਗਣ ਵਾਲਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਹਾਂਜੀ। ਤੇ ਜੇ ਆਪਾਂ ਸਿੰਗ ਦੀ ਗੱਲ ਕਰਦੇ ਆ, ਸਿੰਗ ਰਿੰਗ ਵਾਲਾ, ਤੇ ਜੇ ਕੱਦ ਕਾਠ ਦੀ ਗੱਲ ਕਰਦੇ ਆ ਤੇ ਮੰਨ ਲਓ ਛੋਟੀ ਗੱਡੀ ਹਾਥੀ ਜੀ ਨਾ ਹੋਊਗੀ, ਬਲੈਰੋ 'ਚ ਜਾਊਗੀ ਜਿੱਡਾ ਕੱਦ ਤੇ ਸਭ ਤੋਂ ਖਾਸ ਦੀ ਇਹ ਵੀ ਦੰਦਾਂ ਦੇ ਵਿੱਚ ਹੋਊਗੀ ਝੋਟੀ।
ਮਤਲਬ ਫੁੱਲ ਸਾਈਜ਼ ਆ।
ਹਾਂਜੀ। ਹਾਲੀ ਐਰਕਾਂ ਮਤਲਬ ਵੀ ਛਿੱਗੀ ਦਾ। ਬਾਕੀ ਸਭ ਤੋਂ ਇੱਕ ਖਾਸ ਤੋਂ ਹੋਰ ਹੁੰਦੀ ਆ, ਸਭ ਤੋਂ ਬੰਦਾ ਜੇ ਪੰਜਾਬ ਦੀ ਮਹੀਂ ਲਊਗਾ ਨਾ, ਉਹ ਟੋਕਨ ਕੱਟੂਗਾ। ਹਾਂਜੀ। ਹਰਿਆਣੇ ਦਾ ਟੋਕਨ ਮਹਿੰ ਨੂੰ ਅਜੇ ਪਿਆ ਇਹਦੇ ਕੰਨ 'ਚ, ਜਿਹੜੀ ਗੱਲ ਕਰਨ ਵਾਲੀ ਆ।
ਕੋਈ ਵੀਰ ਪੂਰੀ ਡਿਟੇਲ ਲੈ
ਡਿਟੇਲ ਲੈ ਸਕਦਾ ਸਿਰ ਤੋਂ ਪੈਰਾਂ ਤੱਕ ਵੀਰ, ਸਾਡੇ ਕੋਲ ਜਿੰਨੇ ਵੀ ਤੋਕੜ ਮਹਿੰ ਲੈਣੀ ਆ, ਸਿਰ ਤੋਂ ਪੈਰਾਂ ਤੱਕ ਸਾਡੇ ਕੋਲ ਡਿਟੇਲ ਲੈ ਸਕਦਾ। ਆਪਾਂ ਉਹ ਆਪਣੇ ਫਾਰਮ ਤੇ ਮਹਿੰ ਲੈਂਦੇ ਆ ਵੀਰ, ਜਿਹੜੀ ਗੱਲ ਆ। ਇਹ ਤਾਜੀ ਮਹਿੰ ਵੀਰ ਸਾਡੇ ਫਾਰਮ ਤੇ ਵੇਚ ਕੇ ਗਈ 6.5 ਲੱਖ ਦੀ ਮਹਿੰ ਦਾ, ਜਿਹੜੀ ਗੱਲ ਕਰਨ ਵਾਲੀ ਆ। ਤੇ ਚਲੋ ਵੀਰ ਜੀ, ਇਹ ਗੱਲ ਹੁੰਦੀ, ਕਈ ਵਾਰੀ ਹੁੰਦੇ ਕਹਿੰਦੇ ਵੀ ਇਹ ਕਿਉਂ ਮੁੜ ਕੇ ਆ ਗਈ ਤਦੀ ਇੰਨੀ ਮਹਿੰਗੀ ਤਦੀ ਚੰਗੀ
ਆਹੋ, ਕਈ ਵੀਰ ਕਮੈਂਟਾਂ ਦੇ ਵਿੱਚ ਆਖ ਦਿੰਦੇ ਵੀ।
ਕਮੈਂਟਾਂ ਦੇ ਵਿੱਚ ਕਹਿੰਦੇ ਵੀਰੇ ਕਿਉਂ ਮਹੀਂ ਮੁੜ ਕੇ ਗਈ। ਮੁੜਨ ਦਾ ਕਾਰਨ ਇਹ ਹੁੰਦਾ ਵੀਰੇ ਕਿ ਬੰਦੇ ਦੀ ਕੋਈ ਮਜਬੂਰੀ ਹੋਈਦੀ ਆ। ਹਾਂਜੀ। ਜਿੱਦਾਂ ਕੋਈ ਆਪਣਾ ਕੇ ਵੀਰ ਦਾ ਸਰਕਲ ਗਾੜੀ ਆਪਣਾ ਕੋਈ ਹਿਸਾਬ ਕਿਤਾਬ ਹੁੰਦਾ ਤਾਂ ਵੀਰ ਮਹਿੰ ਮੁੜਦੀ, ਜਿਹੜੀ ਗੱਲ ਕਰਨ ਵਾਲੀ ਆ।
ਲੈ ਆਓ ਵੀਰ ਜੀ।
ਹਾਂਜੀ। ਤੇ ਬਾਕੀ ਜੇ ਮਹਿੰ ਦੀ ਮਤਲਬ ਵੀ ਕੱਚ ਪੁਣੇ ਦੀ ਗੱਲ ਕਰਦੇ ਆ, ਇੰਨਾ ਕੁ ਸਰੀਰ ਦੇ ਵਿੱਚ ਕੱਚ ਪੁਣਾ ਨਾ ਵੀਰੇ, ਮਤਲਬ ਸਿਰ ਤੋਂ ਰੱਖ ਕੇ ਪੈਰਾਂ ਤੱਕ।
ਟੌਪ ਕਲਾਸ ਆ ਸਾਰੀ।
ਸਭ ਤੋਂ ਟੌਪ ਕਲਾਸ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਪਰ ਅੱਜ ਵੀ ਤਾਜ਼ੀਆਂ ਨੂੰ ਦੁੱਧ ਵੱਧ ਆ, ਤੋਕੜ ਗੱਭਣ ਥੱਲੇ ਵੀ। ਤੇ ਜੇ ਆਪਾਂ ਮਿਲਕ ਪੁਆਇੰਟ ਦੀ ਗੱਲ ਕਰਦੇ ਆ, ਇਹਦਾ ਐਚਐਫ ਗਾਈਆਂ ਨੂੰ ਲੱਗੀਆਂ ਹੁੰਦੀਆਂ ਥੱਲੇ ਰੱਖ ਕੇ ਵੀਰੇ, ਦੂੰ ਪਾਸੇ ਦਿਖਾਓ, ਐਚਐਫ ਗਾਈਆਂ ਨੂੰ ਮਿਲਕ ਪੁਆਇੰਟ ਲੱਗੀ ਹੁੰਦੀ ਆ। ਤੇ ਆਪਾਂ ਆਮ ਮੈਂ ਨਹੀਂ, ਬਾਕੀ ਸਭ ਤੋਂ ਵੀਰ ਭਰਾ ਨੇ ਜਿਹਨੇ ਵੀ ਸ਼ੌਂਕੀ ਨੇ ਲੈਣੀ ਹੋਵੇ ਵੀਰੇ, ਸਭ ਤੋਂ ਖਾਸ ਤੇ ਇਹ ਆ ਸਾਡੇ ਕੋਲ ਇਹਦੀ ਪਹਿਲਾਂ ਸਾਡੇ WhatsApp ਤੇ ਆਪਣੇ ਇਹਦੀ ਵੀਡੀਓ ਮੰਗਾ ਲੇ, ਤਾਜੀ ਦੀ ਮੰਗਾ ਲੇ, ਸੂਈ ਦੀ ਵੀਡੀਓ ਮੰਗਾ ਲੇ, ਸਾਰੀ ਆਪਾਂ ਵੀਡੀਓ ਇਹਦੀ ਮੱਝ ਦੀ ਦੇ ਸਕਦੇ ਵੀਰ ਦੀਆਂ।
ਤੇ ਚਵਾ ਪਸਮਾ ਦੀ ਜਗਦੀਪ ਵੀਰ ਜੀ?
ਚੂਣ ਚਾਂ ਦੇ ਵੀਰੇ ਓਕੇ ਆ, ਜਮਾਂ ਇੱਕ ਧਾਰ ਦੇ ਉੱਤੇ ਮਿਲਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਕੋਈ ਟੀਕਾ ਨਹੀਂ ਲੈਂਦੀ, ਜਮਾਂ ਧਾਰ ਦੇ ਉੱਤੇ ਆ। ਪਰ ਐਡੀ ਮੈਂਹ ਲੱਭਣ ਲੱਗਿਆ ਵੀ ਵੀਰੇ ਬਹੁਤ ਟਾਈਮ ਲੱਗਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਦੀ ਕੀਮਤ ਦੀ ਗੱਲ ਕਰਦੇ ਵੀਰੇ, ਕੀਮਤ ਦੇ ਵੀਰੇ ਅੱਜ ਵੀ ਮੈਂ ਇਹਨੂੰ ਭਾਵੇਂ 3 ਦੀ ਵੇਚ ਲਓ ਜਾਂ 4 ਦੀ ਵੇਚ ਲਓ, ਆਪਾਂ ਜੇ ਜਾਇਜ਼ ਭਾਅ ਨਾ ਮਿਲੀਆਂ ਜਾਇਜ਼ ਨਾ ਦੇ ਦਾਂਗੇ।
ਤੇ
ਇਹਦੀ ਕੀਮਤ 1,80,000 ਦੀ ਦਵਾਂਗੇ ਵੀਰ ਦੀਆਂ।
1,80,000।
1,80,000 ਦੀ ਦਵਾਂਗੇ ਚੈਂਪੀਅਨ ਝੋਟੀ ਵੀਰੇ ਦੀਆਂ।
ਹਾਂਜੀ।
ਜੇ ਵੀਰ ਭਰਾ ਨੇ ਸਾਡੇ ਨਾਲ ਸੌਦਾ ਕਰਕੇ ਖੜਨੀ ਹੋਵੇ, ਸਾਨੂੰ ਵਾਪਸ ਕਰਨੀ ਹੋਵੇ, ਆਪਾਂ ਤਾਂ ਵੀ ਬਸ ਇਹ ਸੌਦਾ ਕਰ ਲਾਂਗੇ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਠੀਕ ਹੈ ਜੀ। ਤੇ 2 ਨੰਬਰ ਤੇ ਆ ਗਈ ਵੀਰ ਜੀ ਅੱਗੇ।
ਤੇ 2 ਨੰਬਰ ਤੇ ਆ ਗਈ ਵੀਰੇ, ਇਹ 15 ਦਿਨ 14 ਦਿਨ ਝੋਟੀ ਕੱਚੀ ਹੈ, ਜਿਹੜੀ ਗੱਲ ਕਰਨੀ ਖਿੱਚ ਕੇ 15 ਦਿਨ ਲਊਗੀ ਝੋਟੀ ਵੀਰੇ। ਤੇ ਛੋਟਾ ਸਿੰਗ ਰਿੰਗ ਵਾਲੀ ਝੋਟੀ ਵੀਰੇ, ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਜੇ ਭਾਅ ਦੀ ਗੱਲ ਕਰਦੇ ਵੀਰੇ, ਇਹ ਤੋਕੜਾਂ ਦੇ ਭਾਅ ਦੇ ਵਿੱਚ ਵੱਜੀ, ਤੋਕੜਾਂ ਦੇ ਭਾਅ ਲਾ ਦਾਂਗੇ। ਇਹ ਤੋਂ ਭਾਅ ਵੀਰੇ ਸਵੱਲਾ ਨਹੀਂ ਰੇਟ ਮਿਲ ਸਕਦਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਸੋਹਣੀ ਝੋਟੀ ਵੀਰੇ, ਤੇ ਜਿਹੜੀ ਗੱਲ ਕਰਨੀ 10-15 ਦਿਨ ਸਿਰਫ ਲੈਂਦੀ ਹੈ, ਟਾਈਮ ਲੈਂਦੀ ਹੈ।
ਬਾਕੀ ਬਣੂ ਬਣੂ ਸੋਹਣੀ ਥੱਲਿਓ।
ਮੈਂ ਰਿੰਗ ਵਾਲਾ ਸਿੰਗ ਲੱਗਾ ਵੀਰ ਜੀ, ਖੋਲੇ ਵੀਰ ਜੀ ਮਾੜੀ ਜੀ ਆ।
ਹਾਂਜੀ।
ਮਤਲਬ ਟੌਪ ਕਲਾਸ ਹੈ ਵੀਰੇ, ਜਿੰਨੀ ਵੀ ਹੈਗੀ ਸਿਰ ਤੋਂ ਲੈ ਕੇ ਪੈਰਾਂ ਤੱਕ ਐ ਟੌਪ ਕਲਾਸ ਹੈ ਵੀਰੇ ਦੀਆਂ।
ਲੈ ਆਓ ਵੀਰ ਜੀ।
ਬਾਕੀ ਭਾਅ ਦੀ ਜੇ ਗੱਲ ਕਰੇ ਵੀਰੇ, ਜੇ 10-15 ਦਿਨਾਂ ਨੂੰ ਝੋਟੀ ਸੁੱਖ ਨਾਲ ਵਿਸਾਖੀ ਸਿਰ ਤੇ ਆ ਗਈ, ਇਹਦੇ ਨਾਲ ਦੀ ਝੋਟੀ ਵਿਕੂ 2 ਲੱਖ ਦੀ, ਪਰ ਅੱਜ ਦੇ ਦਾਂਗੇ 1,10,000 ਦੀ।
ਹਾਂਜੀ। ਹਾਂਜੀ। 1,10,000 ਦੀ।
ਇਹ ਤਾਂ ਸਮਝ ਲਓ ਵੀ ਗਿਫਟ ਹੀ ਦੇ, ਜਿਹੜੀ ਗੱਲ ਕਰਨ ਲਈ 1,10,000 ਦੀ ਵੀਰੇ।
ਤੋਕੜਾਂ ਦੇ ਭਾਅ ਆ ਗਈ।
ਐਡੀ ਟੌਪ ਦੀ ਝੋਟੀ ਵੀਰੇ ਮਿਲਦੀ ਨਹੀਂ। ਜਿਹੜੀ ਗੱਲ ਸਿੰਗ ਦੀ ਗੱਲ ਕਰੀਏ, ਵਿੱਥੀ ਦੀ, ਸਿਰਫ 10-15 ਦਿਨ ਦੀ ਕੱਚੀ ਕੱਚੀ ਆ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਜਗਦੀਪ ਵੀਰ ਜੀ, ਭਾਅ ਵੀ ਤੋਕੜਾਂ ਵਾਲਾ ਹੀ ਆ ਗਿਆ ਇਹਦਾ।
ਮੈਂ ਨਾ ਤੋਕੜਾਂ ਦਾ ਜੇ ਝੋਟੀ ਦੀ ਕੱਚ ਪੁਣੇ ਦੀ ਗੱਲ ਕਰੀਏ, ਸਿੰਗ ਰਿੰਗ ਵਾਲਾ, ਸਰੀਰ ਸਰੂ ਝੋਟੀ ਦਾ ਬਹੁਤ ਚੰਗਾ ਵੀਰੇ। ਜਿਹੜੀ ਗੱਲ ਕਰ ਰਹੇ 1,10,000 ਦੀ ਦੇ ਦਾਂਗੇ।
1,10,000 ਦੀ।
ਸਿਰਫ ਇੱਕ ਗੱਲ ਹੋਰ ਵੀ ਹੈਗੀ ਆ, ਜਿਹੜਾ 10-20 ਦਿਨ ਇਹਨੂੰ ਸਾਂਭ ਲੇ ਵੀਰ ਨੂੰ ਦੀਆਂ ਦਸ 1.60-70 ਦੀ ਜਿੱਥੇ ਮਰਜ਼ੀ ਝੋਟੀ ਵੇਚ ਲੈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹਾਂਜੀ। ਬਾਕੀ ਥਣ ਵਿੱਥੀ ਵੁੱਥੀ ਤੇ ਆ ਗਿਆ ਬਹੁਤ ਚੰਗੀ।
ਤੇ ਬਾਹਲਾ ਹੀ ਭਾਸ ਵਾਲਾ। ਤੇ ਵੀਰੇ ਗਾੜੀ ਆ ਗਈ ਝੋਟੀ ਵੀਰੇ ਪਹਿਲਾਂ ਨੇ ਖਰਕੀ ਨੇ 18 ਕਿਲੋ ਦੁੱਧ ਕੱਢਿਆ ਵੀਰੇ।
ਹਾਂਜੀ। 3 ਨੰਬਰ ਤੇ
ਇਹ ਝੋਟੀ ਦਾ ਵੀ ਆਪਾਂ ਪੂਰਾ ਸਿਰ ਤੋਂ ਰੱਖ ਕੇ ਰਿਕਾਰਡ ਪਹਿਲਾਂ ਦਿਖਾ ਕੇ ਫੇਰ ਵੀਡੀਓ ਵਾਲੇ ਪਾਸੇ ਆਉਂਦੇ ਵੀਰੇ। ਆਮ ਮੈਂਹ ਨਹੀਂ ਵੀਰੇ ਹੁੰਦੀ ਜਿਹੜੀ ਗੱਲ ਕਰਨ ਵਾਲੀ ਆ। ਆਮ ਮੈਂਹ ਜਿੱਦਾਂ ਕਰਕੇ ਦੇ ਦਿੰਦੇ ਵੀਰੇ। ਸਾਡੇ ਆਪਾਂ ਉਹ ਝੋਟੀ ਦੀ ਗੱਲ ਕਰਦੇ ਜਿਹੜੀ ਸਾਡੇ ਵੀਡੀਓ ਦੇ ਵਿੱਚ
ਆਪਣੇ ਜਿਹੜੀ ਫਾਰਮ ਤੋਂ ਵੇਚ ਕੇ ਗਈ ਹੈ।
ਜਿਹੜੀ ਸਾਡੇ ਵੀਡੀਓ ਦੇ ਵਿੱਚ ਵੇਖ ਕੇ ਜਾਂਦੀ ਜਿਹੜੀ ਆ।
ਹਾਂਜੀ। ਕੋਈ ਵੀਰ ਵੀ ਇਹਦੀ ਡਿਟੇਲ ਪੂਰੀ ਫੁੱਲ ਡਿਟੇਲ ਲੈ ਸਕਦਾ।
ਆਹ ਵੇਖੋ ਵੀਰ ਜੀ, ਇਹ ਝੋਟੀ ਜੇ ਵੀਰੇ, ਇਹ ਗੱਬਣ, ਇਹ ਵੀ ਝੋਟੀ ਗੱਬਣ ਸਾਡੇ ਫਾਰਮ ਤੋਂ ਮੰਨ ਲਾ ਵੇਖ ਕੇ ਗਈ ਦਿੱਤੀਆਂ। ਪਹਿਲਣ ਝੋਟੀ ਨੇ ਵੀਰੇ ਇਹਨੇ 18 ਕਿਲੋ ਦੁੱਧ ਕੱਢਿਆ। ਜੇ ਚੱਡੇ ਦੀ ਗੱਲ ਕਰਦੇ ਆ ਵੀਰੇ, ਤੇ ਇਹ ਵੇਖਿਓ
ਜਿੰਨੀ ਮੈਂਹ ਵਰਕ ਵਰਗੀ ਬਰੀਕ ਹੋਊਗੀ ਨਾ, ਕਾਈ ਵਰਗੀ ਬਾਈ। ਸਹੀ ਗੱਲ ਹੈ ਜੀ, ਸਹੀ ਗੱਲ। ਦੁੱਧ ਨਹੀਂ ਦਿੰਦੇ, ਮੱਝਾਂ ਹੀ ਦੁੱਧ ਦਿੰਦੀਆਂ। ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਤੇ 2 ਲੱਖ ਰੇਟ ਪਾਇਆ ਬਾਈ ਜੀ ਉਹਨਾਂ ਨੇ, 195 ਦੀ 5000 ਰੁਪਏ ਛੋਟ।
ਹਾਂਜੀ ਹਾਂਜੀ।
ਤੇ ਅੱਗੇ 2 ਨੰਬਰ ਤੇ ਆ ਗਈ ਬਾਈ ਜੀ।
3 ਦਿਨ ਭਾਈ ਸੂਈ ਨੂੰ ਹੋਏ ਮੈਂ। ਇਹ ਵੀਰ ਜੀ ਸਾਰਾ ਸਾਡੇ ਕੋਲ ਰਿਕਾਰਡ ਝੋਟੀ ਦਾ ਇਹਦਾ ਕਾਇਮ ਹੈ, ਜਿਹੜੀ ਗੱਲ ਕਰਨ ਵਾਲੀ ਵੀਰੇ ਦੀ
ਬਾਕੀ ਕੋਈ ਵੀਰ ਵੀ ਇਹਦੀ ਵੀਡੀਓ ਪੂਰੀ ਫੁੱਲ ਮੰਗਾ ਸਕਦਾ ਆ।
ਪੂਰੀ ਵੀਡੀਓ ਵੀਰੇ ਤਾਜੀ ਦੀ ਇੰਨਾ ਕੁ ਲੇਵਾ ਲਾਉਂਦੀ ਆ ਵੀ ਇੰਨਾ HF ਗਾਈਆਂ ਨੂੰ ਲੇਵਾ ਨਹੀਂ ਲੱਗਦਾ। ਇਹ ਵੀਰੇ 7.5 ਮਹੀਨੇ ਦੀ ਗੱਭਣ ਇਹਦੇ ਦੀ ਆ, ਦੁੱਧੋਂ ਡਰਾਈ 7.5 ਮਹੀਨੇ ਦੀ ਗੱਭਣ ਵੀਰੇ, 2.5 ਮਹੀਨੇ ਸੂਣ ਚ ਰਹਿ ਗਏ ਮੈਂ ਦੇ ਦੀ।
ਤੇ ਦੁੱਧੋਂ ਡਰਾਈ ਜੇ। ਬਾਕੀ ਸਿੰਗ ਸੁੰਗ ਚੈਂਪੀਅਨ ਆ।
ਰਿੰਗ ਵਾਲਾ ਸਿੰਗੇ ਵੀਰੇ ਦੇ ਦੀ ਜਿਹੜੀ ਗੱਲ ਕਰਨ ਵਾਲੀ ਆ।
ਤੇ ਚਲਾ ਕੇ ਵਿਖਾ ਦਿਓ ਵੀਰ ਜੀ।
ਸਭ ਤੋਂ ਖਾਸ ਤੇ ਹੁੰਦੀ ਵੀ ਸਾਡੇ ਕੋਲ ਦੀ ਵੀਡੀਓ ਤਾਜੀ ਦੀ ਮੰਗਾ ਲੇ ਵੀਰ ਭਰਾ ਦਾ ਦੀਆਂ।
ਹਾਂਜੀ।
ਜੇ ਵੀਰ ਭਰਾ ਨੇ ਵੀ ਲੈਣੀ ਸਾਡੇ ਕੋਲ ਤਾਜੀ ਦੀ ਵੀਡੀਓ ਮੰਗਾ ਕੇ ਫਿਰ ਇਹਦਾ ਰਿਜ਼ਲਟ ਵੇਖੇ ਵੀ ਇਹਨੇ ਪਿਛਲੇ ਸੂਏ ਕੀ ਕੀਤਾ ਤਾਂ ਤੇ ਐਰਕ ਕੀ ਕਰੇਗੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ। ਹੁਣ ਦੇ ਚਲੋ ਵੀਰੇ 2.5 ਮਹੀਨੇ ਤੋਂ ਦੁੱਧ ਛੱਡਣੀ ਆਮ ਜਿਹੜੀ ਗੱਲ ਹੈ, ਜ਼ਰੂਰੀ ਹੈ ਜਿਹੜੀ ਗੱਲ ਕਰਨ ਵਾਲੀ ਵੀਰੇ।
ਲੈ ਆਓ ਵੀਰ ਜੀ। ਹਾਂਜੀ ਹਾਂਜੀ।
ਤੇ ਬਸ ਆ ਥੋੜੇ ਦਿਨਾਂ ਦੇ ਵਿੱਚ ਵਿੱਚ ਡਰਾਈ ਉਹਨਾਂ ਨੇ ਆਪ ਕੀਤੀ। ਮੈਂ ਜਿਹੜੀ ਗੱਲ ਹੁੰਦੀ ਨਹੀਂ ਵੀਰੇ, ਜਿਹੜੀ ਗੱਲ ਕਰ ਰਿਹਾ ਕਿਉਂਕਿ 2.5 ਮਹੀਨੇ ਗਾੜੀ ਸੂਣ ਚ ਮੈਂ ਦੇ ਰਹਿ ਗਏ। ਇਹਦੀ ਕੀਮਤ ਦੀ ਗੱਲ ਕਰਦੇ ਆ ਵੀਰੇ, ਇਹ ਦੇ ਦਾਂਗੇ 1 ਲੱਖ, ਇਹ ਵੀ 10,000 ਦੀ ਦੇ ਦਾਂਗੇ ਵੀਰੇ, 10,000 ਦੀ ਦੇ ਦਾਂਗੇ।
ਤੇ 1,10,000 ਦੀ
ਸਭ ਤੋਂ ਇਹਦਾ ਰਿਕਾਰਡ ਸਾਡੇ ਕੋਲ ਪਹਿਲਾਂ ਲੈ ਝੋਟੀ ਦਾ ਲਵੇ, ਪਹਿਲਾਂ ਨੇ 18 ਕਿਲੋ ਦੁੱਧ ਕੱਢਿਆ।
ਟੌਪ ਕਲਾਸ ਝੋਟੀ ਆ।
ਇਹਦੀ ਸੂਈ ਦੀ ਫੋਟੋ ਹੈਗੀ ਆਪਣੇ ਕੋਲ ਤੇ ਗੱਭਣ ਦੀ ਵੀ ਫੋਟੋ ਹੈਗੀ। ਜਿਹੜੀ ਗੱਲ ਇਹ ਆਪਣੇ ਫਾਰਮ ਦੇ ਹਰਿਆਣੇ ਚ ਗੱਭਣ ਆਈ,
ਜੇ ਗੱਲ ਕਰੀਏ ਜਗਦੀਪ ਵੀਰ ਜੀ, ਅੱਜ ਦੇ ਟਾਈਮ 'ਚ ਹਰਿਆਣੇ ਝੋਟੀ ਏਡੀ ਲੈਣ ਜਾਈਏ ਤੇ ਘੱਟ ਤੋਂ ਘੱਟ 3 ਲੱਖ ਤੋਂ ਘੱਟ ਨਹੀਂ ਆ।
3 ਲੱਖ ਤੋਂ ਘੱਟ ਨਹੀਂ ਵੀਰੇ ਮਿਲਦੀ ਦੀਆਂ।
ਹਾਂਜੀ
ਇਹ ਵੀਰ ਜੀ ਬਾਰ-ਬਾਰ ਮੈਂ ਇਹ ਕਹਿੰਦਾ ਨਾ, ਕਈ ਨਾ ਵੀਰ ਭਰਾ ਕਹਿੰਦੇ ਯਾਰ ਇਹ ਮਤਲਬ ਇਹ ਕਿਉਂ ਮੁੜਦੀਆਂ, ਕੋਈ ਫਾਲਟ ਮੁੜਦੀਆਂ ਵੀਰੇ, ਇਹ ਗਾਹਕ ਦੀ ਮਜਬੂਰੀ ਹੋ ਜਾਂਦੀ ਆ।
ਹਾਂਜੀ। ਮਜਬੂਰੀ ਹੋ ਜਾਂਦੀ।
ਕਈ ਵਾਰੀ ਕੋਈ ਕਿਸੇ ਦੀ ਪੇਮੈਂਟ ਕਰਕੇ ਕਿ ਕਿਸ ਤਰ੍ਹਾਂ ਵੀ ਲਾ ਲਓ, ਆਪਾਂ ਕਹਿ ਨਹੀਂ ਸਕਦੇ ਵੀ ਨਹੀਂ ਤੇ ਐਵਰੇਜ ਹੀਰੇ ਕਿਤੇ ਕੱਢਣ ਨੂੰ ਘਰੋਂ ਜੀ ਨਹੀਂ ਕਰਦਾ ਵੀਰ ਜੀ। ਜਿਹੜੀ ਗੱਲ ਗਾੜੀ ਆ ਗਈ ਲੀਲੀ ਦੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ ਲੀਲੀ ਵੀਰੇ ਦਾ ਦੀਆਂ ਸਾਰੀਆਂ ਨਿਸ਼ਾਨੀਆਂ ਫੁੱਲ ਵੀਰੇ।
ਸਹੀ ਗੱਲ, ਬਿਲਕੁਲ ਸਹੀ ਗੱਲ ਤੁਹਾਡੀ। ਹਾਂਜੀ।
ਤੇ ਜਿਹੜੀ ਗੱਲ ਹੈ ਬਿੱਲੀਆਂ ਅੱਖਾਂ, ਜਿਹੜੀ ਗੱਲ ਮੱਥਾ ਦਾ ਚਾਰੇ ਪੈਰ ਧੋਤੇ ਵੀਰੇ। ਇਹ ਇਹਨੂੰ ਅੱਠਵਾਂ ਲੱਗਣ ਵਾਲਾ ਵੀਰੇ ਦੀਆਂ।
ਤੇ
ਇਹਦੇ 2 ਮਹੀਨੇ ਮੈਂ ਇਹਦੇ ਸੂਣ 'ਚ ਰਹਿ ਗਏ ਵੀਰੇ, ਇਹਨੂੰ ਅੱਠਵਾਂ ਮਹੀਨਾ ਲੱਗਣ ਵਾਲਾ। ਦੁੱਧ ਹਾਲੇ ਵੀ 5 ਕਿਲੋ ਮੈਂ ਕੋ ਤਿਆਰ ਹੈ ਵੀਰੇ।
ਹਾਲੇ ਵੀ 5 ਕਿਲੋ ਦੁੱਧ ਆ ਇਹਦੇ ਥੱਲੇ।
5 2.5 ਕਿਲੋ ਹੋਵੇ, 2.5 ਕਿਲੋ ਹੋਵੇ, ਮਤਲਬ 5 ਕਿਲੋ ਦੁੱਧ ਤਿਆਰ ਹੈ। ਠੰਡੀ ਸਰੀਰ ਐਡਾ ਜਮਾ ਜਿਹੜਾ ਕਿਲੋ 2 2.5 3 ਕਿਲੋ ਦਿੰਦੀ ਆ, ਜਮਾ ਥਾਪੀ ਦੇ ਉੱਤੇ ਦਿੰਦੀ ਆ। ਇਹ ਮੈਂ ਵੀਰ ਮੇਰੇ ਕੋਲ 18 ਕਿਲੋ ਦੁੱਧ ਕੱਢ ਕੇ ਗਈ ਸੀ ਆ। ਮੈਂ ਜਿਹੜੀ ਗੱਲ ਕਰਨੀ, ਇਹ ਮੈਂ ਇਹਦੀ ਜਿੰਨੀ ਵੀ ਸਿਫਤ ਕਰ ਦਾਂਗੇ ਆਪਾਂ ਉਨੀ ਥੋੜੀ ਜਿਹੀ, ਮਤਲਬ ਇੰਨਾ ਕਿ HF ਗਾਈਆਂ ਲੇਵਾ ਨਹੀਂ ਲਾਉਂਦੀਆਂ ਜਿੰਨਾ ਥੱਲੇ ਇਹ ਬਣਦੀ ਦੀ।
ਹਾਂਜੀ।
ਤੇ ਜੇ ਬਰੀਕ ਦੀ ਗੱਲ ਕਰਦੇ ਆ ਵੀਰੇ, ਜਿਹਦਾ ਬਾਹਲੀ ਵਰਕ ਵਰਗੀ ਮੈਂ ਜਿਹੜੀ ਗੱਲ ਕਰਨ ਵਾਲੇ ਆ। ਤੇ ਜੇ ਪਿੱਠ ਪੁੜੇ ਦੀ ਗੱਲ ਕਰਦੇ ਆ, ਮਤਲਬ ਚੌੜੀ ਚਾੜੀ ਜਿਹੜੀ ਗੱਲ ਕਰਨਾ, ਫੁੱਲ ਸਾਈਜ਼ ਆ ਵੀਰੇ ਜਿਹੜੀ ਗੱਲ ਕਰਨ ਵਾਲੀ।
ਤੋਰਿਓ ਵੀਰ ਜੀ ਫੁੱਲ ਫੁੱਲ ਸਾਈਜ਼ ਆ। ਲੈ ਵੀਰ ਜੀ।
ਤੇ ਜੇ ਇਹਦੀ ਜਗਦੀਪ ਵੀਰ ਜੀ ਕੀਮਤ ਦੀ ਗੱਲ ਕਰੀਏ?
ਕੀਮਤ ਵੀਰੇ ਵੀ 1,10,000 ਦੀ ਜੈਸ ਨੂੰ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਹੈ। ਇਹ ਵੀ ਜਿਹੜਾ ਸਾਂਭ ਲਊ, ਜਿੰਨੇ ਕੁ ਭਾਰ ਅੱਜ ਮਹੀਆਂ ਪਾਈਆਂ ਨਾ ਵੀਰੇ ਦੀਆਂ, ਜਿਹੜਾ ਵੀ ਵੀਰ ਭਰਾ ਜੇ ਕੋਈ ਗੁੰਜਾਇਸ਼ ਹੈਗੀ ਇਕੱਠੀਆਂ ਲੈ ਲੇ ਦੀਆਂ, ਹੋਰ 5-10 ਹਜ਼ਾਰ ਦਾ ਕੋਈ ਮਾਣ ਤਾਣ ਕਰ ਦਾਂਗੇ।
ਹਾਂਜੀ।
ਪਰ ਇਹ ਸਮਝ ਲਓ ਵੀ ਸਾਡੇ ਕੋਲ ਸਾਰਾ ਇਹਨਾਂ ਦਾ ਮਹੀਆਂ ਦਾ ਪਹਿਲਾਂ ਰਿਕਾਰਡ ਲੈ ਕੇ, WhatsApp ਤੇ ਪਹਿਲਾਂ ਰਿਕਾਰਡ ਲੈ ਕੇ ਫੇਰ ਸਾਡੇ ਕੋਈ ਸਾਈ ਬਿਆਨਾ ਨੂੰ ਪਾਵੇ ਤੇ ਫੇਰ ਆਪਣੇ ਕੋਲ ਮੱਝਾਂ ਲਵੇ।
ਹਾਂਜੀ।
ਇਹਨਾਂ ਸਾਰੀਆਂ ਮੱਝਾਂ ਦਾ ਆਪਣੇ ਕੋਲ ਫੁੱਲ ਰਿਕਾਰਡ ਹੈਗਾ, ਜਿਹੜੀ ਗੱਲ ਕਰਨ ਵਾਲੀ।
ਠੀਕ ਹੈ ਵੀਰ ਜੀ।
ਤੇ ਜੇ ਤਾਜੀ ਦੀ ਇਹੋ ਜਿਹੀ ਆਹ ਵੀ 15 ਦਿਨ ਦੀ ਕੱਚੀ ਦੀ ਗੱਲ ਕਰਦੇ ਆ, ਇਹ ਕੀਮਤ ਨਾ ਵੀਰੇ 1,10,000 ਦੀ ਕੋਈ ਵੀ ਨਹੀਂ ਦਿੰਦਾ, ਐਡੀ ਮੈਂ ਜਿਹੜੀ ਗੱਲ ਕਰਨ ਵਾਲੀ।
ਨਹੀਂ ਮਿਲਦੀ ਜਗਦੀਪ ਵੀਰ ਜੀ ਅੱਜ ਦੇ ਟਾਈਮ 'ਚ।
ਤੇ ਪਰਮਾਤਮਾ ਸੁੱਖ ਰੱਖੇ। ਤੇ ਜੇ ਆਏ ਹੀਰੇ ਦੀ ਗੱਲ ਕਰਦੇ ਆ, ਇਹਦਾ ਤੇ ਕੋਈ ਮੁੱਲ ਹੀ ਨਹੀਂ ਨਾ ਕੋਈ ਹੈਗਾ ਵੀਰੇ।
ਕੋਈ ਮੁੱਲ ਹੀ ਨਹੀਂ।
ਇਹ ਤੇ ਮੇਲੇ 'ਤੇ ਪੈਣ ਵਾਲੀ ਵੀਰ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਵੀਰ ਜੀ।
ਤੇ ਬਾਕੀ ਆਪਣੇ ਕੋਲ ਗੱਬਨ ਦੀ ਪੂਰੀ ਵੀਡੀਓ
ਪੂਰੀ ਡਿਟੇਲ ਕੋਈ ਲੈ ਸਕਦਾ ਇਹਦੀ ਫੁੱਲ।
ਹਾਂ, ਟੋਕਨ ਲੱਗਾ ਵੀਰੇ, ਨੰਬਰ ਹਰਿਆਣੇ ਦਾ ਲੱਗਾ ਆ।
ਹਾਂਜੀ।
ਇਹ ਹਿਸਾਰ ਤੋਂ ਲਈ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ।
ਤੇ ਬਾਕੀ
ਬਾਕੀ ਆਪਣਾ phone.number ਤੇ ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ, 98766 15127 phone.number ਜੇ ਵੀਰ ਦੀਆਂ। ਬਾਕੀ ਸਾਡੇ ਕੋਲ ਜੇ ਤਾਜ਼ੀਆਂ ਵੀਰ ਨੇ ਲੈਣੀਆਂ, ਤਾਜ਼ੀਆਂ ਦੇ ਵੇਲਾ ਪਰਮਾਤਮਾ ਸੁੱਖ ਨਾਲ ਬਰਾਂਡਾ ਭਰਿਆ ਆਪਣੇ ਕੋਲ ਐ ਟਾਈਮ ਤੇ 14 ਝੋਟੀਆਂ ਤਾਜ਼ੀਆਂ ਖੜੀਆਂ ਵੀਰੇ।
ਹਾਂਜੀ।
ਤੇ ਜੇ ਵੀਰ ਭਰਾ ਨੇ ਵੀ ਮੰਨ ਲਓ 2 ਤੋਂ ਰੱਖ ਕੇ 2.5 3 ਦੀ ਰੇਂਜ ਤੱਕ ਲੈਣੀ ਹੈ, ਜਿੱਦਾਂ ਦੀ ਝੋਟੀ ਲੈਣੀ ਆਪਣੇ ਫਾਰਮ ਤੇ ਮਿਲ ਸਕਦੀ ਹੈ ਵੀਰ ਜੀ।
ਠੀਕ ਹੈ।
ਵੀਰ ਭਰਾ ਵੀਡੀਓ ਵੇਖਣ ਵਾਲੇ ਸਾਰੇ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।